ਆਪਾਂ ਕਿਹਦੇ ਤੇ ਵਿਸ਼ਵਾਸ ਕਰਨਾ? ਪਰਮੇਸ਼ਰ ਤੇ ਕਰਨਾ। ਪਰਮੇਸ਼ਰ ਜੀ, ਜੇ ਤੂੰ ਪਹਿਲਿਆਂ ਸਮਿਆਂ 'ਚ ਕਰਦਾ ਸੀ, ਤੂੰ ਹੁਣ ਵੀ ਕਰੇਗਾ। ਹਾਲੇਲੂਇਆ। ਚਾਰ ਚਾਰ ਦਿਨਾਂ ਦੇ ਮੁਰਦੇ ਐਵੇਂ ਨਹੀਂ ਜਿੰਦਾ ਹੋਏ, ਪਰਮੇਸ਼ਰ ਨੇ ਕਰਕੇ ਦਿਖਾਏ ਹੈ, ਤੇ ਉਹੀ ਹੱਥ ਪਰਮੇਸ਼ਰ ਦਾ ਹੁਣ ਵੀ ਉਹੀ ਹੈ। ਹਾਲੇਲੂਇਆ। ਇਹ ਪਰਮੇਸ਼ਰ ਕਰ ਸਕਦਾ। ਆਪਾਂ ਇਨਸਾਨ ਤੇ ਭਰੋਸਾ ਨਹੀਂ ਰੱਖਣਾ। ਇਨਸਾਨ ਤਾਂ ਅੱਜ ਹੈ ਕਿ ਕੱਲ੍ਹ ਨੂੰ ਪਤਾ ਨਹੀਂ ਹੋਵੇ ਕਿ ਨਾ ਨਾ ਹੋਵੇ। ਆਪਾਂ ਪਰਮੇਸ਼ਰ ਤੇ ਭਰੋਸਾ ਰੱਖਣਾ। ਹਾਲੇਲੂਇਆ। ਆਪਣਾ ਭਰੋਸਾ ਮਾੜਾ ਜਿਹਾ ਨਹੀਂ ਹੋਣਾ ਚਾਹੀਦਾ ਵੀ ਜਿਵੇਂ ਮੀਂਹ ਦੇ ਪਾਣੀ ਆ ਗਏ ਤੇ ਘਰ ਢਹਿ ਗਏ, ਇਹੋ ਜਿਹਾ ਨਹੀਂ। ਜਿਨ੍ਹਾਂ ਦੇ ਡੂੰਘੀਆਂ ਨਿਉਆਂ ਭਰ ਕੇ ਬਣਾਏ ਵੇ, ਉਹਨਾਂ ਦੇ ਘਰ ਵੀ ਖੜ੍ਹੇ ਹੋਣਗੇ। ਹਾਲੇਲੂਇਆ। ਅਤੇ ਕੱਚੀਆਂ ਕੰਧਾਂ ਤਾਂ ਖੁਰ ਗਈਆਂ ਹੋਣਗੀਆਂ। ਆਪਾਂ ਕੱਚੇ ਉਹਨਾਂ ਵਰਗੇ ਨਹੀਂ ਬਣਨਾ ਗਾ। ਆਪਾਂ ਆਪਦਾ ਭਰੋਸਾ ਅਟੱਲ ਰੱਖਣਾ, ਵਿਸ਼ਵਾਸ ਰੱਖਣਾ, ਪਹਾੜ ਵਾਂਗੂ ਬਣਾਉਣਾ, ਜਿਵੇਂ ਚਟਾਨ 'ਤੇ ਪਹਾੜ ਖੜ੍ਹਾ ਹੁੰਦਾ। ਹਾਲੇਲੂਇਆ। ਉਹਨੂੰ ਪਤਾ ਹੁੰਦਾ ਨਾ, ਉਹ ਨਹੀਂ ਡੋਲਦਾ, ਜਿੰਨੀਆਂ ਮਰਜ਼ੀ ਛੱਲਾਂ ਵੱਜਣ, ਉਹ ਉੱਥੇ ਹੀ ਖੜ੍ਹੇ ਦਾ ਖੜ੍ਹਾ ਰਹਿੰਦਾ। ਆਪਣਾ ਵਿਸ਼ਵਾਸ ਪਰਮੇਸ਼ਰ 'ਤੇ ਇਹੋ ਜਿਹਾ ਹੋਣਾ ਚਾਹੀਦਾ। ਕੰਮ ਆਪਣੇ ਹੋਣੇ ਹੀ ਹੋਣੇ। ਜੇ ਪਰਮੇਸ਼ਰ ਕਹੇ ਤੁਹਾਡੇ ਕੰਮ ਹੋਣਗੇ ਤਾਂ ਹੋਣੇ ਹੀ ਹੋਣੇ ਹੈ, ਪਰ ਆਪਾਂ ਆਪ ਦਾ ਵਿਸ਼ਵਾਸ ਵੇਖਣਾ। ਹਾਲੇਲੂਇਆ। ਇਹ ਨਹੀਂ ਵੀ ਆਪਾਂ ਕੱਚੇ ਪਿੱਲੇ ਜਿਹੇ ਹੋਈਏ, ਨਾ ਉੱਧਰਲੇ ਜੋਗੇ ਰਹੀਏ, ਨਾ ਉੱਧਰਲੇ ਜੋਗੇ ਰਹੀਏ। ਕਈ ਲੋਕ ਹੁੰਦੇ, ਅਗਲਾ ਕਹਿੰਦਾ ਆਪਦੇ ਰਿਸ਼ਤੇਦਾਰਾਂ ਨੇ ਬਣਾ ਕੇ ਰੱਖੋ, ਉਹਨਾਂ ਦੀ ਵੀ ਹਾਂ 'ਚ ਹਾਂ ਕਰੋ, ਕੀ ਪਤਾ ਜੇ ਸਾਨੂੰ ਕੁਛ ਇੱਧਰੋਂ ਨਾ ਮਿਲਿਆ, ਅਸੀਂ ਫੇਰ ਉਹਨਾਂ 'ਚ ਵੜ ਜਾਂਗੇ। ਨਹੀਂ, ਜੇ ਛੱਡਤਾ ਸਭ ਕੁਛ ਤੇ ਛੱਡਤਾ। ਹਾਲੇਲੂਇਆ। ਅਸੀਂ ਨਹੀਂ ਛਡਾਉਂਦੇ, ਨਾ ਸਾਨੂੰ ਕੋਈ ਪਾਸਟਰ, ਨਾ ਸਾਨੂੰ ਕੋਈ ਨਹੀਂ ਆਪਾਂ ਨੂੰ ਛਡਾ ਸਕਦਾ। ਉਹਦਾ ਹੱਥ ਜਦੋਂ ਆਉਂਦਾ, ਉਦੋਂ ਆਪਾਂ ਨੂੰ ਆਪਾਂ ਉਹ ਆਪਦੇ ਆਪ ਹੀ ਸਾਬਤ ਕਰਦਾ ਵੈ ਵੀ ਇੱਥੋਂ ਤੂੰ ਠੀਕ ਹੋ ਜਾਏਗਾ। ਹਾਲੇਲੂਇਆ। ਮੈਂ ਨਹੀਂ ਤੁਹਾਨੂੰ ਠੀਕ ਕਰਨਾ, ਕਿਸੇ ਪਾਸਟਰ ਨੇ ਠੀਕ ਕਰਨਾ, ਕਰਨਾ ਪਰਮੇਸ਼ਵਰ ਨੇ। ਹਾਲੇਲੂਇਆ। ਜਦੋਂ ਉਹਦਾ ਹੱਥ ਆਉਣਾ, ਉਹ ਪਤਾ ਨਹੀਂ ਕਿੰਨਿਆਂ ਕਿੰਨਿਆਂ ਨੂੰ ਛੂਹ ਜਾਣਾ ਉਹਨੇ ਅਤੇ ਕਿਹਨੂੰ ਚੰਗਿਆਈ ਮਿਲ ਜਾਣੀ ਹੈ। ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ, ਖੁਦ ਨਾਲ ਜ਼ਿਆਦਾ ਵਿਸ਼ਵਾਸ ਕਰਨਾ, ਪਰਮੇਸ਼ਰ 'ਤੇ ਵਿਸ਼ਵਾਸ ਕਰਨਾ। ਜਿੰਦਾ ਖੁਦਾ ਹੈ ਪਰਮੇਸ਼ਰ। ਹਰ ਇੱਕ ਚੀਜ਼ ਮਿਟ ਜਾਂਦੀ ਹੈ, ਪਰ ਪਰਮੇਸ਼ਰ ਜਿੰਦਾ ਚਟਾਨ ਵਾਂਗੂ ਜਿੰਦਾ ਹੀ ਆ। ਹਾਲੇਲੂਇਆ। ਉਹ ਆਦਿ ਤੋਂ ਲੈ ਕੇ ਅੰਤ ਤੱਕ ਆਪਣੇ ਨਾਲ ਆ। ਮਾਂ ਪਿਓ ਆਪਣੇ ਛੱਡ ਗਏ, ਛੱਡ ਕੇ ਧੀਆਂ ਪੁੱਤ ਵੀ ਛੱਡ ਜਾਂਦੇ ਆ ਐਂਡ 'ਤੇ ਆ ਕੇ। ਹਾਲੇਲੂਇਆ। ਅਤੇ ਪਰਮੇਸ਼ਰ ਨਹੀਂ ਛੱਡਦਾ, ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਉਹ ਆਪਣਾ ਕੁਛ ਵੀ ਬਣ ਕੇ ਆਪਣੇ ਨਾਲ ਆ ਕੇ ਖੜ੍ਹ ਜਾਊਗਾ। ਹਾਲੇਲੂਇਆ। ਆਪਾਂ ਉਹਦਾ ਭਰੋਸਾ ਤੱਕਣਾ, ਕਿਸੇ ਦਾ ਨਹੀਂ ਤੱਕਣਾ ਗਾ। ਹਾਲੇਲੂਇਆ। ਕਿਹਾ ਕਰੋ, ਮੇਰੇ ਨਾਲ ਮੇਰਾ ਪਰਮੇਸ਼ਰ ਹੈਗਾ ਵੈ। ਪਰਮੇਸ਼ਰ ਮੇਰੀ ਜ਼ਿੰਦਗੀ 'ਚ, ਪਰਮੇਸ਼ਰ ਕਹ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਜੇ ਸੱਚਮੁੱਚ ਆਪਾਂ ਜੀਵਨ ਕਿਹਨੇ ਦਿੱਤਾ ਆਪਾਂ ਨੂੰ? ਕਿਹਨੇ ਦਿੱਤਾ? ਪਰਮੇਸ਼ਰ। ਸਾਹ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ ਵਾ। ਹਾਲੇਲੂਇਆ। ਅਤੇ ਫਿਰ ਇਹਦੇ 'ਤੇ ਆਪਣਾ ਤਾਂ ਕੋਈ ਹੱਕ ਨਹੀਂ, ਪਰਮੇਸ਼ਰ ਨੂੰ ਸੌਂਪ ਦਿਆ ਕਰੋ। ਪਰਮੇਸ਼ਰ ਜੀ, ਇਹ ਮੈਂ ਤੈਨੂੰ ਸੌਂਪਦਾ, ਜਿਵੇਂ ਇਹਨੂੰ ਚਲਾਉਣਾ ਤੂੰ ਚਲਾ, ਮੈਂ ਤੇਰਿਆਂ ਰਾਹਾਂ 'ਤੇ ਚੱਲਾਂ। ਆਪਦੀ ਮਰਜ਼ੀ ਨਾਲ ਆਪਾਂ ਨਹੀਂ ਚੱਲ ਸਕਦੇ। ਹਾਲੇਲੂਇਆ। ਹੁਣ ਕਿਹਾ ਕਰੋ ਤੇ ਮੇਰੀ ਜ਼ਿੰਦਗੀ 'ਚ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਤੋ ਆਪਾਂ ਨੂੰ ਚੰਗਿਆਂ ਥਾਵਾਂ 'ਤੇ ਲੈ ਕੇ ਜਾਓ ਪ੍ਰਭੂ। ਜਾ ਕੇ ਆਪਾਂ ਕੋਈ ਗਲਤੀਆਂ ਨਹੀਂ ਕਰਨੀਆਂ। ਇੱਕ ਵਾਰੀ ਪਾਪਾਂ ਤੋਂ ਤੋਬਾ ਕਰ ਲਈ, ਦੁਬਾਰਾ ਦੁਬਾਰਾ ਗਲਤੀਆਂ ਨਹੀਂ ਕਰਨੀਆਂ। ਹਾਲੇਲੂਇਆ। ਉਹਦਾ ਕ੍ਰੋਧ ਨਹੀਂ ਭੜਕਾਉਣਾ ਪਰਮੇਸ਼ਰ ਨੂੰ, ਆਪਾਂ ਗੁੱਸਾ ਨਹੀਂ ਦਿਲਾਉਣਾ। ਜੇ ਆਪਣਾ ਬੱਚਾ ਗਲਤੀ ਕਰਦਾ, ਆਪਾਂ ਨੂੰ ਗੁੱਸਾ ਆਉਂਦਾ ਕਿ ਨਹੀਂ ਆਉਂਦਾ? ਆਉਂਦਾ ਵਾ। ਫਿਰ ਆਪਾਂ ਫਿਰ ਉਹਨੂੰ ਮਨਾ ਲੈਂਦੇ। ਹਾਲੇਲੂਇਆ। ਪਰਮੇਸ਼ਰ ਵੀ ਮਨਾ ਲੈਂਦਾ ਉਹਨੂੰ, ਗੁੱਸਾ ਥੋੜ੍ਹੇ ਚਿਰ ਦਾ ਹੀ ਉਹਦਾ ਛਣ ਭਰ ਦਾ, ਪਲ ਭਰ ਦਾ ਹੀ ਹੁੰਦਾ, ਉਹ ਵੀ ਮਨਾ ਲੈਂਦਾ ਆਪਾਂ ਨੂੰ। ਹਾਲੇਲੂਇਆ। ਪਰ ਆਪਾਂ ਵਾਰ-ਵਾਰ ਨਹੀਂ ਗੁੱਸਾ ਦਿਲਾਉਣਾ। ਚੰਗੇ ਪੁੱਤਰਾਂ ਵਾਂਗ, ਧੀਆਂ ਪੁੱਤਾਂ ਵਾਂਗੂ ਉਹਦੇ ਆਪਾਂ ਹਾਂ 'ਚ ਹਾਂ ਮਿਲਾਉਣੀ ਹੈ। ਹਾਲੇਲੂਇਆ। ਆਪਦੀ ਮਰਜ਼ੀ ਨਾਲ ਨਹੀਂ ਤੁਰਨਾ ਫਿਰਨਾ, ਆਪਦੀ ਮਰਜ਼ੀ ਨਾਲ ਗਲਤ ਥਾਵਾਂ 'ਤੇ ਨਹੀਂ ਜਾਣਾ। ਜੇ ਕੋਈ ਗਲਤ ਸੰਗਤੀ, ਉਹ ਤੋਂ ਦੂਰ ਰਹਿਣਾ ਜਿੰਨਾ ਬਚਿਆ ਜਾਵੇ। ਅੱਜ ਕੱਲ੍ਹ ਕਲਯੁੱਗ ਦਾ ਪੂਰਾ ਜ਼ੋਰ ਹੈ, ਜਿੰਨਾ ਬਚਿਆ ਜਾਂਦਾ ਧੀਆਂ ਪੁੱਤਾਂ ਨੂੰ ਬਚਾ ਕੇ ਰੱਖਣਾ, ਉਹਨਾਂ ਨੂੰ ਸਿਖਾਇਆ ਕਰੋ ਇੱਥੋਂ ਆਪਾਂ ਨੂੰ ਗਲਤ ਹੈ, ਇਸ ਦਾ ਸੰਗ ਆਪਾਂ ਨਹੀਂ ਕਰਨਾ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਚੰਗੀ ਸਿੱਖਿਆ ਦੇਵਾਂਗੇ, ਬੰਦਗੀ 'ਚ ਆ ਕੇ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਕਿ ਆਪਾਂ ਵਿਗੜਦੇ ਇੱਥੇ ਆ ਕੇ ਸਿੱਖਿਆ ਮਿਲਦੀ ਹੈ। ਹਾਲੇਲੂਇਆ। ਅਤੇ ਜਿਹੋ ਜਿਹੀ ਸੰਗਤ ਅਤੇ ਉਹੋ ਜਿਹੀ ਰੰਗਤ। ਹਾਲੇਲੂਇਆ। ਜੇ ਮਾੜੇ ਥਾਂ ਜਾਵਾਂਗੇ ਤਾਂ ਉਹਨਾਂ ਨੇ ਆਪਦਾ ਹੀ ਰੰਗ ਦਿਖਾਉਣਾ, ਉਹਨਾਂ ਨੇ ਚੰਗੀ ਸਿੱਖਿਆ ਨਹੀਂ ਦੇਣੀ ਗੀ। ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਮੇਰੇ ਜੀਵਨ 'ਚ ਆਹ ਇਹਦੇ 'ਚ ਹੁਣ ਕੁਛ ਸ਼ੈਤਾਨ ਹੈਗਾ, ਮੈਨੂੰ ਕੁਛ ਕਹਿ ਕੇ ਜਾਊ, ਉਦੋਂ ਉਦੋਂ ਛੱਡ ਦਿਆ ਕਰੋ। ਹਾਲੇਲੂਇਆ। ਛੱਡਣ ਦਾ ਆਪਾਂ ਨੂੰ ਦੁੱਖ ਨਹੀਂ ਹੋਣਾ ਗਾ ਅਤੇ ਆਪਾਂ ਆਪਦਾ ਆਪਦਾ ਆਪ ਬਚਾਉਣਾ ਵਾ। ਹਾਲੇਲੂਇਆ। ਉਦੋਂ ਕਿਹਾ ਕਰੋ, ਪਰਮੇਸ਼ਰ ਜੀ ਇਹਨੂੰ ਮੇਰੇ ਕੋਲੋਂ ਦੂਰ ਕਰ ਦੇ, ਪਰਮੇਸ਼ਰ ਆਪੇ ਹੀ ਦੂਰ ਕਰ ਦੂਗਾ। ਹਾਲੇਲੂਇਆ। ਉਹਨੇ ਖੜਨਾ ਵੀ ਨਹੀਂ। ਜੇ ਆਪਾਂ ਕੋਈ ਚੁਗਲੀਆਂ ਵਾਲੇ ਆਪਣੇ ਕੋਲ ਆ ਗਿਆ, ਸਵਾਦ ਲੈ ਲੈ ਕੇ ਚੁਗਲੀਆਂ ਕਰਾਂਗੇ, ਉਹ ਕਹਿੰਦਾ ਜਿਹੜੀਆਂ ਚੁਗਲੀਆਂ ਕਰਦੇ ਆ ਉਹ ਸਵਾਦਲੀਆਂ ਬੁਰਕੀਆਂ ਵਰਗੇ ਢਿੱਡ ਦੇ ਵਿੱਚ ਹੀ ਵੜ ਜਾਂਦੀਆਂ। ਹਾਲੇਲੂਇਆ। ਆਪਣੇ ਆਪਾਂ ਨੂੰ ਕੀ ਮਿਲਣਾ ਉਹਦੇ 'ਚ? ਕੁਛ ਮਿਲਣਾ? ਕਿਸੇ ਦੇ ਕਿਸੇ ਦੇ ਘਰ ਦੀ ਗੱਲ 'ਚ ਆਪਾਂ ਨੂੰ ਕੁਛ ਨਹੀਂ ਮਿਲਣਾ। ਹਾਲੇਲੂਇਆ। ਉਹ ਅਗਲਾ ਆਪਾਂ ਇੱਕ ਦਿਨ ਸੁਣਾਊ, ਦੂਏ ਦਿਨ ਕਹੂਗਾ ਇਹ ਤਾਂ ਵਾਹਵਾ ਸੁਣਦਾ, ਮੈਂ ਫੇਰ ਇਹਦੇ ਕੋਲ ਚੱਲਣ ਨਹੀਂ। ਇੱਕ ਦਿਨ ਉਹਨੂੰ ਕਹਿ ਦਿਓ ਮੈਂ ਪ੍ਰਭੂ 'ਚ ਆ ਗਿਆ ਜਾਂ ਆ ਗਈ, ਮੈਂ ਹੁਣ ਇਹੋ ਜਿਹੀ ਬਾਹਰਲੀ ਗੱਲ ਨਹੀਂ ਕਿਸੇ ਦੀ ਸੁਣਨੀ। ਹਾਲੇਲੂਇਆ। ਤੇ ਅਗਲਾ ਆਪੇ ਨਹੀਂ ਦੁਬਾਰਾ ਆ ਕੇ ਬੈਠੂਗਾ। ਇਸ ਤਰ੍ਹਾਂ ਕਰਕੇ ਪਰਮੇਸ਼ਰ ਵਾਲੇ ਕੰਮ ਕਰਨੇ ਜੋ ਪਰਮੇਸ਼ਰ ਨੂੰ ਚੰਗੇ ਲੱਗਦੇ ਹੈ। ਸੱਚਮੁੱਚ ਧੰਨਵਾਦ ਕਰਿਆ ਕਰੋ, ਆਪਣੇ ਕਰਮ ਚੰਗੇ ਜਿਹੜੇ ਪਰਮੇਸ਼ਰ ਨੇ ਆਪਦੀ ਹਜ਼ੂਰੀ 'ਚ ਆਪਾਂ ਨੂੰ ਬਿਠਾਇਆ ਵਾ। ਹਾਲੇਲੂਇਆ।